ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਉੱਠ ਕੇ ਆਇਆ ਹੈ।
ਗਿੱਤੀ ਸਾਰਿਆਂ ਨਾਲੋਂ ਪਹਿਲਾਂ ਮੈਂ ਤੀ, ਸਾਰਿਆਂ ਨਾਲੋਂ ਪਹਿਲਾਂ ਮੈਂ ਤੀ ਵੀਰੇ। ਚੱਲ ਨਹਾ ਕੇ ਤਾਂ ਆਪਾਂ ਆਏ ਆ, ਔਖਾ ਨਾ ਹੈ, ਚੱਲ ਕੋਈ ਗੱਲ ਨਹੀਂ। ਹਾਂ। ਲਓ ਜੀ, ਆਪਾਂ ਲੇਟ ਹੋ ਗਏ ਥੋੜਾ ਜਿਹਾ, ਅਰਦਾਸ ਹੋ ਗਈ। ਚਾਹ ਹੁਣ ਲੈ ਕੇ ਜਾ ਰਿਹਾ ਮੈਂ। ਹਾਂ ਬੀਬੀ, ਲੈ ਕੇ ਜਾ ਰਿਹਾ ਚਾਹ। ਲਓ ਜੀ, ਤਰੋ ਮਿੱਟੀ ਛੇਤੀ ਕਰ ਯਾਰ, ਸਵੇਰ ਰਾਤ ਤਾਂ ਤੂੰ ਇੰਨੀ ਹਾਜ਼ਰੇ ਲੰਘ ਗਿਆ ਸੀ ਬਾਈ।
ਹਿੰਮਤ ਰੱਖ, ਹਿੰਮਤ।
ਹਿੰਮਤ ਰੱਖ ਮਿੱਟੀ ਯਾਰ। ਬਸ। ਲਓ ਜੀ, ਪਕੌੜੀਆਂ ਭਾਬੀ ਹੁਣੀ ਖਾ ਰਹੇ ਨੇ। ਚਾਹ ਤੋਂ ਕੌਣ ਰਹਿ ਗਿਆ ਜੀ? ਭਾਬੀ, ਚੱਲ ਕੋਈ ਗੱਲ ਨਹੀਂ, ਨਰੇਗਾ 'ਚ ਜਾਣਾ ਵਾ, ਚਾਹ ਪੀ ਲਾ ਤੂੰ, ਹਜ਼ਮ ਹੋ ਜੂ। ਹੋਰ ਕਿਹੜਾ ਰਹਿ ਗਿਆ ਚਾਹ ਤੋਂ ਜੀ? ਗੋਲੂ ਵੀਰੇ ਨੇ ਚਾਹ ਨਹੀਂ ਪੀਤੀ, ਦੇਖ ਲੈ ਗੋਲੂ ਵੀਰੇ। ਚਾਹ ਤੇਰੇ ਲਈ ਸਪੈਸ਼ਲ ਲੈ ਕੇ ਦੋ ਕੱਪ, ਦੋ ਪਏ ਨੇ। ਚੱਲ ਨਵੇਂ ਸਾਲ ਨੂੰ ਫਿਰ ਰੋਜ਼ ਦੋ ਹੀ ਪੀਆ ਕਰੇਗਾ। ਉਹ ਕੱਲ ਮਿੱਟੀ ਫੁੱਦੂ ਗੱਲ ਹੋ ਗਈ। ਨਹੀਂ ਯਾਰ, ਨੰਨੂ ਨੂੰ ਪਤਾ। ਲਓ ਬਈ, ਸੰਗਤ ਬੈਠੀ ਆ, ਚਾਹ ਚੂਹ ਪੀ ਲਈ ਸੰਗਤ ਨੇ। ਬਾਈ ਆ ਟਿੱਕੇ। ਇਹਦਾ ਹੋ ਗਿਆ। ਵਾਹਿਗੁਰੂ।